ਇਹ ਕੱਲ ਕਰੀਬ ਸਾਢੇ ਦਸ ਵਜੇ ਦੀ ਗੱਲ ਹੈਗੀ ਆ ਸਵੇਰ ਦੀ। ਸੋਮਾਵਤੀ ਅ, ਅ, ਪਤਨੀ ਗਿਰਧਾਰੀ ਲਾਲ, ਕਿਲਾ ਮੁਹੱਲਾ, ਉਹ ਗਲੀ ਵਿੱਚ ਦੀ ਜਾ ਰਹੀ ਸੀਗੀ। ਦੋ ਮੋਟਰ ਸਵਾਰ ਜਿਹੜੇ ਹੈਗੇ ਸੀ, ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸੀਗੇ, ਉਹਨਾਂ ਨੇ ਉਸ ਲੇਡੀ ਦੀਆਂ ਜਿਹੜੀਆਂ ਬਾਲੀਆਂ ਨੇਗੀਆਂ ਉਹ ਕੰਨਾਂ ਤੋਂ ਝੱਟ ਲਈਆਂ ਸੀਗੀਆਂ। ਉਸ ਸੰਬੰਧੀ ਸਾਡੀ ਜਿਹੜੀ ਪੁਲਿਸ ਨੇ ਐਸਐਸਪੀ ਸਾਹਿਬ ਦੇ ਜਿਹੜੀ ਹਦਾਇਤ ਅਨੁਸਾਰ ਐਸਪੀਡੀ ਸਾਹਿਬ ਦੀ ਅਗਵਾਈ ਹੇਠ ਸੀਆਈਏ ਟੀਮ ਤੇ ਨਾਲ ਐਸਐਚਓ ਸਿਟੀ, ਇਹਨਾਂ ਟੀਮਾਂ ਗਠਿਤ ਕੀਤੀਆਂ ਗਈਆਂ। ਗਠਿਤ ਕਰਨ ਤੋਂ ਬਾਅਦ ਜਿਹੜੇ ਇਹਦੇ ਉੱਥੋਂ ਦੇ ਪ੍ਰੋਪਰ ਕੈਮਰੇ ਵਗੈਰਾ ਚੈੱਕ ਕੀਤੇ ਗਏ ਆ, ਆਸੇ-ਪਾਸੇ ਪਤਾ ਕਰਨ ਤੋਂ ਬਾਅਦ ਜਿਹੜੇ ਇਹ ਦੋਸ਼ੀ ਨੇ, ਅਸੀਂ ਜਲਦੀ ਹੀ ਇਹਨੂੰ ਨਾਲ ਦੀ ਨਾਲ ਹੀ ਗ੍ਰਿਫਤਾਰ ਕਰ ਲਿਆ ਹੈਗਾ। ਤਕਰੀਬਨ ਅਸੀਂ ਬਹੱਤਰ ਘੰਟੇ ਦੇ ਵਿੱਚ ਵਿੱਚ, ਬਹੱਤਰ ਘੰਟੇ ਤੋਂ ਪਹਿਲਾਂ ਪਹਿਲਾਂ ਇਹ ਦੋਸ਼ੀ ਜਿਹੜੇ ਗ੍ਰਿਫਤਾਰ ਕਰ ਲਏ ਨੇ। ਇਹ ਜਿਹੜੇ ਦੋਸ਼ੀ ਹੈਗੇ ਨੇ ਦੋਨਾਂ, ਉਹਨਾਂ ਦਾ ਨਾਂ ਹੈਗਾ ਸੁਖਵਿੰਦਰ ਸਿੰਘ ਕਾਕਾ, ਸੁਖਵੀਰ ਸਿੰਘ ਕਾਕਾ ਚਹਿਲ ਪੁੱਤਰ ਕਰਨੈਲ ਸਿੰਘ ਵਾਸੀ ਸੇਖਾ, ਦੂਜਾ ਪਰਮਜੀਤ ਉਰਫ ਗੱਗੂ ਪੁੱਤਰ ਸੁਦਾਗਰ ਸਿੰਘ ਵਾਸੀ ਰੰਗੀਆ, ਜਿਨ੍ਹਾਂ ਦੇ ਖਿਲਾਫ ਆਪਾਂ ਪ- ਮੁਕੱਦਮਾ ਨੰਬਰ ਦੋ ਸੌ ਸੱਤ ਮਿਤੀ ਤੇਈ ਪੰਜ ਤੇਈ ਅਧੀਨ ਤੇ ਤਿੰਨ ਸੌ ਚਾਰ, ਇੱਕ ਸੌ ਪੰਦਰਾਂ ਦੋ, ਇਕਾਹਠ ਦੋ, ਤਿੰਨ ਦੀ ਪੰਜ ਬੀਐਨਐਸ ਥਾਣਾ ਸਿਟੀ ਬਰਨਾਲਾ ਦਰਜ ਰਜਿਸਟਰ ਕੀਤਾ ਗਿਆ ਹੈਗਾ।
ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਹੈ?
ਹਾਂਜੀ ਹਾਂ, ਪਹਿਲਾਂ ਸ- ਸੁਖਵੀਰ ਦੇ ਅ, ਮੁਕੱਦਮਾ ਦਰਜ ਹੈਗਾ, ਤਿੰਨ ਸੌ ਦੋ ਦਾ ਪਰਚਾ ਦਰਜ ਹੈਗਾ। ਇਸੇ ਤਰ੍ਹਾਂ ਹੀ ਦੋਸ਼ੀ ਪਰਮਜੀਤ ਆ, ਇਹਦੇ ਤੇ ਵੀ ਮੁਕੱਦਮਾ ਦਰਜ ਹੈਗਾ ਪਹਿਲਾਂ ਹੀ।
ਕਿੱਥੋਂ ਫੜੇ ਗਏ ਨੇ ਜੀ?
ਇਹਨਾਂ ਨੂੰ ਅ, ਦਾਣਾ ਮੰਡੀ ਦੇ ਨੇੜੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ।
ਸਰ, ਹੋਰ ਵੀ ਕੋਈ ਮਾਮਲੇ ਜਿਹੜੇ ਹੈਗੇ ਆ ਉਹ ਸਾਹਮਣੇ ਆਏ ਨੇ ਜਿਨ੍ਹਾਂ ਨੇ ਪਹਿਲਾਂ ਸਨੈਚਿੰਗ ਕੀਤੀਆਂ ਨੇ?
ਦੇਖੋ, ਤੱਕ ਇਹਨਾਂ ਦੀ ਅਸੀਂ ਜਿਹੜੇ ਆ ਅ, ਪੁਲਿਸ ਰਿਮਾਂਡ ਲੈ ਕੇ ਇਹਦੀ ਪੁੱਛਗਿੱਛ ਕਰਾਂਗੇ ਡੂੰਘਾਈ ਨਾਲ, ਜੋ ਵੀ ਤੱਥ ਸਾਹਮਣੇ ਆਏ ਉਹ ਤੁਹਾਨੂੰ ਦੱਸੇ ਜਾਣਗੇ।